ਸੋ ਪਿਆਰਿਓ, ਸਾਨੂੰ ਪਰਮਾਤਮਾ ਨਾਲ ਮਿਲਾਪ ਕਰਨ ਲਈ ਦੇਹਧਾਰੀ ਗੁਰੂ ਦੀ ਕਿਉਂ ਲੋੜ ਹੈ? ਸੋ ਪਿਆਰਿਓ, ਸਾਨੂੰ ਆਪਣੇ ਮਨ ਵਿੱਚ ਇਹ ਗੱਲ ਚੰਗੀ ਤਰ੍ਹਾਂ ਬਿਠਾ ਲੈਣੀ ਚਾਹੀਦੀ ਹੈ ਕਿ ਪਹੁੰਚੇ ਹੋਏ ਸੰਤ ਜਾਂ ਸੱਚਾ ਗੁਰੂ ਪਰਮਾਤਮਾ ਦਾ ਹੀ ਰੂਪ ਹੁੰਦੇ ਹਨ। ਸੋ ਸੱਚੇ ਸਤਿਗੁਰੂ ਅਤੇ ਪਰਮਾਤਮਾ ਦੇ ਵਿੱਚ ਕੋਈ ਵੀ ਭਿੰਨ ਭੇਦ ਨਹੀਂ ਹੁੰਦਾ। ਸੋ ਜੀਵਾਂ ਅਤੇ ਪਰਮਾਤਮਾ ਦੇ ਵਿਚਕਾਰ ਇੱਕ ਹੀ ਪਰਦਾ ਹੁੰਦਾ ਹੈ। ਸੋ ਉਹ ਹਉਮੈ ਜਾਂ ਮਨ ਮਾਇਆ ਦਾ ਹੁੰਦਾ ਹੈ। ਸੋ ਪੂਰਨ ਸੰਤਾਂ ਨੇ ਹਉਮੈ ਅਤੇ ਮਨ ਮਾਇਆ ਨੂੰ ਪੂਰੀ ਤਰ੍ਹਾਂ ਦੂਰ ਕਰ ਲਿਆ ਹੁੰਦਾ ਹੈ ਅਤੇ ਸੰਸਾਰ ਦੇ ਜੀਵਾਂ ਨੇ ਮਨ ਮਾਇਆ ਅਤੇ ਹਉਮੈ ਨੂੰ ਆਪਣੇ ਮਨ ਵਿੱਚ ਵਸਾ ਲਿਆ ਹੁੰਦਾ ਹੈ। ਸੋ ਸੰਤ ਹਉਮੈ ਅਤੇ ਮਨ ਮਾਇਆ ਦਾ ਤਿਆਗ ਕਰਕੇ ਪਰਮਾਤਮਾ ਵਿੱਚ ਇਸ ਤਰ੍ਹਾਂ ਸਮਾ ਚੁੱਕੇ ਹੁੰਦੇ ਹਨ, ਸੋ ਜਿਸ ਤਰ੍ਹਾਂ ਨਦੀ ਦਾ ਪਾਣੀ ਸਮੁੰਦਰ ਵਿੱਚ ਸਮਾ ਕੇ ਸਮੁੰਦਰ ਦਾ ਹੀ ਰੂਪ ਹੋ ਜਾਂਦੀ ਹੈ। ਸੋ ਪਿਆਰਿਓ, ਜੋ ਸਾਡੇ ਅੰਦਰ ਆਤਮਾ ਹੈ, ਉਹ ਆਪਣੇ ਆਪ ਪਰਮਾਤਮਾ ਨਾਲ ਨਹੀਂ ਮਿਲਾਪ ਕਰ ਸਕਦੀ। ਸੋ ਆਤਮਾ ਤਾਂ ਹੀ ਪਰਮਾਤਮਾ ਨਾਲ ਮਿਲਾਪ ਕਰ ਸਕਦੀ ਹੈ ਜੇ ਪਰਮਾਤਮਾ ਖੁਦ ਕਿਸੇ ਵੀ ਸਰੀਰ ਦਾ ਚੋਲਾ ਧਾਰ ਕੇ ਉਹਦੇ ਸਾਹਮਣੇ ਪ੍ਰਗਟ ਹੋਵੇ। ਸੋ ਉਹ ਮੇਰਾ ਪਰਮਾਤਮਾ ਜੀਵਾਂ ਦੇ ਉਧਾਰ ਲਈ ਖੁਦ ਦੇਹ ਦਾ ਚੋਲਾ ਧਾਰ ਕੇ ਸੰਸਾਰ ਵਿੱਚ ਆਉਂਦਾ ਹੈ। ਸੋ ਪਰਮਾਤਮਾ ਦੇ ਇਸ ਦੇਹਧਾਰੀ ਜਾਂ ਨਰ ਰੂਪ ਨੂੰ ਹੀ ਗੁਰੂ ਕਿਹਾ ਜਾਂਦਾ ਹੈ। ਸੋ ਪਿਆਰਿਓ, ਜੋ ਸਾਡਾ ਸੱਚਾ ਗੁਰੂ ਮਨੁੱਖ ਰੂਪ ਵਿੱਚ ਪ੍ਰਗਟ ਹੁੰਦਾ ਹੈ, ਸੋ ਉਹ ਅਸਲ ਵਿੱਚ ਪਰਮਾਤਮਾ ਹੀ ਹੁੰਦਾ ਹੈ। ਸੋ ਸੰਤ ਹਰ ਪਾਸੇ ਰੂਹਾਨੀ ਸੁਗੰਧੀ ਫੈਲਾਉਂਦੇ ਹਨ। ਕਹਿੰਦੇ ਨੇ ਕਿ ਸ਼ਾਸਤਰਾਂ ਦਾ ਮਤ ਹੈ ਕਿ ਸੰਤ ਜਨ ਅਤੇ ਸਤਿਗੁਰੂ ਪਰਮਾਤਮਾ ਦਾ ਹੀ ਰੂਪ ਹੁੰਦੇ ਹਨ। ਸੋ ਸਾਨੂੰ ਸੱਚਾ ਮਹਾਪੁਰਸ਼ ਦੇਖ ਕੇ ਗੁਰੂ ਬਣਾ ਲੈਣਾ ਚਾਹੀਦਾ ਹੈ। ਸੋ ਗੁਰੂ ਦੇ ਦਿੱਤੇ ਹੋਏ ਨਾਮ ਨੂੰ ਹਰ ਪਲ ਬਹਿੰਦੇ ਉੱਠਦੇ ਜਪਣਾ ਚਾਹੀਦਾ ਹੈ। ਸੋ ਪਿਆਰਿਓ, ਜੇ ਦਾਸ ਕਮਲ ਦੀਆਂ ਲਾਈਨਾਂ ਚੰਗੀਆਂ ਲੱਗੀਆਂ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ।